ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਿਸ਼ਾ ਹੈ ਗੁਰਮਤਿ ਵਿੱਚ ਢਾਡੀ ਪਰੰਪਰਾ ਅਤੇ ਢਾਡੀ ਰਾਗ ਦੀ ਹਕੀਕਤ। ਲਿਖਤ ਹੈ ਗਿਆਨੀ ਤਰਲੋਚਨ ਸਿੰਘ ਜੀ ਭਮੱਦੀ ਜੀ ਦੀ, ਆਵਾਜ਼ ਹੈ ਤੁਹਾਡੇ ਦਾਸਰੇ Jatinder Singh Noorpuri ਦੀ। ਅਜੋਕੇ ਦੌਰ ਵਿੱਚ ਸਿੱਖੀ ਦੇ ਪ੍ਰਚਾਰ ਲਈ ਨਵੇਂ ਸਾਧਨ ਲੱਭਣ ਦੀ ਲੋੜ ਹੈ, ਕਿਉਂਕਿ ਗੁਰਮਤਿ ਖਿਲਾਫ ਜਾਂ ਕਹਿ ਲਵੋ ਕਿ ਗੁਰਮਤਿ ਨੂੰ ਢਾਹ ਲਾਉਣ ਵਾਸਤੇ ਪ੍ਰਸਾਰ ਮੀਡੀਆ ਵੱਡੇ ਪੱਧਰ ਤੇ ਵਿਉਂਤਬੰਦ ਤਰੀਕੇ ਨਾਲ ਸਿੱਖੀ ਵਿਰੋਧੀ ਪ੍ਰਚਾਰ ਕਰ ਰਿਹਾ ਜਾਂ ਕਰਵਾ ਰਿਹਾ ਹੈ। ਮੁਕਾਬਲੇ ਦੇ ਇਸ ਯੁੱਗ ਅੰਦਰ ਸਿੱਖਾਂ ਵਿੱਚ ਸਿੱਖੀ ਦੇ ਪ੍ਰਚਾਰ ਲਈ ਗੁਰਬਾਣੀ ਦਾ ਸ਼ਬਦ ਸਿਧਾਂਤ ਸਮਝਾਉਣ ਲਈ ਗੁਰੂ ਕੇ ਕੀਰਤਨੀਏ, ਕਥਾਵਾਚਕਾਂ ਅਤੇ ਸੰਤ ਮਹਾਂਪੁਰਖਾਂ ਤੋਂ ਇਲਾਵਾ ਕਵੀਸ਼ਰ ਅਤੇ ਢਾਡੀ ਜਥੇ ਵੀ ਆਪਣਾ ਯੋਗਦਾਨ ਪਾ ਰਹੇ ਹਨ। ਕਿਉਂਕਿ ਇਹ ਲਿਖਤ ਢਾਡੀ ਕਲਾ ਨੂੰ ਸਮਰਪਿਤ ਹੈ, ਇਸ ਲਈ ਆਪਾਂ ਢਾਡੀ ਕਲਾ ਨਾਲ ਸੰਬੰਧੀ ਜ਼ਿਕਰ ਛੇੜਦੇ ਹਾਂ। ਪਿਛਲੇ ਕਾਫੀ ਸਮੇਂ ਤੋਂ ਢਾਡੀ ਕਲਾ ਦੀ ਗਾਇਨ ਸ਼ੈਲੀ ਤੇ ਬਹੁਤ ਕਿੰਤੂ ਪਰੰਤੂ ਹੋ ਰਿਹਾ ਹੈ ਤੇ ਇਸ ਸੰਬੰਧੀ ਬੜੀ ਉੱਚੀ ਆਵਾਜ਼ ਵਿੱਚ ਸ਼ਬਦ ਢਾਡੀ ਰਾਗ ਦੀ ਅਖੌਤੀ ਗੂੰਜ ਸੁਣਾਈ ਦਿੰਦੀ ਹੈ। ਕੀ ਹੈ ਇਹ ਢਾਡੀ ਰਾਗ? ਕੀ ਸੱਚਮੁੱਚ ਕੋਈ ਢਾਡੀ ਰਾਗ ਹੈ ਜਾਂ ਨਹੀਂ? ਇਸ ਲਿਖਤ ਦਾ ਅਸਲ ਮਨੋਰਥ ਇਸ ਅਖੌਤੀ ਸ਼ਬਦ ਢਾਡੀ ਰਾਗ ਦਾ ਕੱਚ ਸੱਚ ਲੱਭਣਾ ਵੀ ਹੈ। ਵਿਦਵਾਨਾਂ ਨੇ 6 ਰਾਗ ਪ੍ਰਮੁੱਖ ਮੰਨੇ ਹਨ। ਇਹ ਹਨ ਸ੍ਰੀ ਰਾਗ, ਭੈਰਵ, ਮੇਘ, ਦੀਪਕ, ਮਾਲਕੌਂਸ ਅਤੇ ਹੰਡੋਲ। ਕੁਝ ਗ੍ਰੰਥਾਂ ਵਿੱਚ ਇਹਨਾਂ ਰਾਗਾਂ ਦੀ ਤਰਤੀਬ ਮਾਲਵ, ਮੈਲਾਰ, ਸ੍ਰੀ ਰਾਗ, ਬਸੰਤ, ਹਿੰਡੋਲ ਅਤੇ ਕਰਨਾਟ ਵੀ ਲਿਖੀ ਮਿਲਦੀ ਹੈ। ਅੱਗੇ ਇਹਨਾਂ ਰਾਗਾਂ ਦੇ ਪਰਿਵਾਰਾਂ ਦੀ ਗੱਲ ਹੈ। ਜੇ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਰਾਗਮਾਲਾ ਦਾ ਹਵਾਲਾ ਦਈਏ ਤਾਂ 6 ਰਾਗਾਂ ਦੀਆਂ 30 ਪਤਨੀਆਂ ਅਤੇ 48 ਪੁੱਤਰ ਹਨ। ਇਹਨਾਂ ਸਾਰੇ ਰਾਗ ਰਾਗਣੀਆਂ ਵਿੱਚ ਉਕਤ ਢਾਡੀ ਰਾਗ ਦਾ ਕਿਤੇ ਵੀ ਜ਼ਿਕਰ ਨਹੀਂ ਹੈ ਤੇ ਨਾ ਹੀ ਕਿਤੇ ਰਾਗਾਂ ਦੇ ਮਾਹਿਰ ਸਾਹਿਬਾਨ ਨੇ ਢਾਡੀ ਰਾਗ ਦਾ ਜ਼ਿਕਰ ਕੀਤਾ ਹੈ। ਫਿਰ ਵਰਤਮਾਨ ਢਾਡੀਆਂ ਤੇ ਇਹ ਕਿਉਂ ਕਿੰਤੂ ਕੀਤਾ ਜਾਂਦਾ ਹੈ ਕਿ ਢਾਡੀ ਜਥੇ ਢਾਡੀ ਰਾਗ ਕਿਉਂ ਨਹੀਂ ਸੁਣਾਉਂਦੇ? ਜਿਨ੍ਹਾਂ ਤਰਜ਼ਾਂ ਨੂੰ ਢਾਡੀ ਰਾਗ ਆਖਿਆ ਜਾਂਦਾ ਹੈ, ਕੀ ਉਹ ਨਾਮ ਕਿਸੇ ਰਾਗ ਦੀ ਸ਼੍ਰੇਣੀ ਵਿੱਚ ਆਉਂਦੇ ਹਨ? ਮਿਸਾਲ ਵਜੋਂ ਜਿਵੇਂ ਮਿਰਜ਼ਾ, ਰਸਾਲੂ, ਸੱਸੀ, ਹੀਰ ਦੀ ਕਲੀ, ਢੋਲ ਸੰਮੀ, ਜੱਗਾ, ਪੂਰਨ ਅਤੇ ਦੁੱਲਾ ਇਤਿਆਦਿ। ਹੁਣ ਆਪਾਂ ਗੁਰਮਤਿ ਦੀ ਰੌਸ਼ਨੀ ਵਿੱਚ ਢਾਡੀ ਕਲਾ ਸੰਬੰਧੀ ਵਿਚਾਰ ਚਰਚਾ ਕਰਦੇ ਹਾਂ। ਢਾਡੀ ਜਥਾ 4 ਸਾਥੀਆਂ ਦੀ ਇੱਕ ਟੀਮ ਨੂੰ ਆਖਦੇ ਹਨ, ਜਿਨ੍ਹਾਂ ਵਿੱਚੋਂ ਇੱਕ ਸਰੰਗੀ ਮਾਸਟਰ, 2 ਢੱਡ ਵਜਾ ਕੇ ਗਾਉਣ ਵਾਲੇ ਅਤੇ ਚੌਥਾ ਇਹਨਾਂ ਦਾ ਮੁਖੀ ਹੁੰਦਾ ਹੈ, ਜੋ ਸੂਤਰਧਾਰ ਬਣ ਕੇ ਗੁਰਮਤਿ ਵਿਚਾਰਾਂ ਦੀ ਲੜੀ ਨੂੰ ਇੱਕ ਵਿਸ਼ੇਸ਼ ਸ਼ੈਲੀ ਵਿੱਚ ਪੇਸ਼ ਕਰਦਾ ਹੈ।
ਬੜਾ ਦਿਲਚਸਪ ਸਵਾਲ ਹੈ ਕਿ ਸਿੱਖੀ ਨਾਲ ਢਾਡੀਆਂ ਦੀ ਸਾਂਝ ਕਦੋਂ ਪਈ ਜਾਂ ਗੁਰਮਤਿ ਵਿੱਚ ਢਾਡੀ ਪਰੰਪਰਾ ਦਾ ਆਗਾਜ਼ ਕਦੋਂ ਹੋਇਆ ਤੇ ਕਿਵੇਂ ਹੋਇਆ। ਆਮ ਤੌਰ ਤੇ ਅਸੀਂ ਇਸ ਵਿਚਾਰ ਦੇ ਧਾਰਨੀ ਹਾਂ ਕਿ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਢਾਡੀ ਪੈਦਾ ਕੀਤੇ ਜਾਂ ਸਥਾਪਿਤ ਕੀਤੇ। ਇਸ ਸੰਦਰਭ ਦੇ ਵਿੱਚ ਅਕਸਰ ਢਾਡੀ ਨੱਥਾ ਤੇ ਅਬਦੁੱਲਾ ਦਾ ਜ਼ਿਕਰ ਕਰਕੇ ਢਾਡੀਆਂ ਸੰਬੰਧੀ ਹਵਾਲਾ ਪੇਸ਼ ਕੀਤਾ ਜਾਂਦਾ ਹੈ। ਪਰ ਗੁਰਬਾਣੀ ਵਿੱਚ ਜੇਕਰ ਅਸੀਂ ਢਾਡੀਆਂ ਸੰਬੰਧੀ ਕੁਝ ਲੱਭਣ ਦਾ ਯਤਨ ਕਰਦੇ ਹਾਂ ਤਾਂ ਸਾਨੂੰ ਸਹਿਜ ਹੀ ਗੁਰੂ ਸਾਹਿਬਾਨ ਦੀ ਬਾਣੀ ਵਿੱਚ ਢਾਡੀ ਸ਼ਬਦ ਦਾ ਵਰਣਨ ਹੇਠ ਲਿਖੇ ਸ਼ਬਦਾਂ ਵਿੱਚ ਮਿਲ ਜਾਂਦਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਵਿੱਚੋਂ ਆਉਂਦੇ ਹੇਠ ਲਿਖੇ ਸ਼ਬਦਾਂ ਨੂੰ ਵਿਚਾਰ ਲਈਏ। ਮਹੱਲਾ ਤੀਜਾ ਪੌੜੀ, ਹਉ ਢਾਡੀ ਹਰ ਪ੍ਰਭ ਖਸਮ ਕਾ, ਹਰ ਕੈ ਦਰ ਆਇਆ। ਹਰ ਅੰਦਰ ਸੁਣੀ ਪੁਕਾਰ, ਢਾਡੀ ਮੁਖ ਲਾਇਆ। ਹਰ ਪੁੱਛਿਆ ਢਾਡੀ ਸੱਦ ਕੈ, ਕਿਤ ਅਰਥ ਤੂੰ ਆਇਆ। ਨਿਤ ਦੇਵੋ ਦਾਨ ਦਿਆਲ ਪ੍ਰਭ, ਹਰ ਨਾਮ ਧਿਆਇਆ। ਹਰ ਦਾਤੈ ਹਰ ਨਾਮ ਜਪਾਇਆ, ਨਾਨਕ ਪੈ ਨਾਇਆ। ਅਗਲਾ ਹਵਾਲਾ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਮਹੱਲਾ ਪੰਜਵਾਂ ਪੌੜੀ, ਮਨ ਰਤਾ ਗੋਵਿੰਦ ਸੰਗ ਸੱਚ ਭੋਜਨ ਜੋੜੇ, ਪ੍ਰੀਤ ਲੱਗੀ ਹਰ ਨਾਮ ਸਿਉ ਇਹ ਹਸਤੀ ਘੋੜੇ। ਰਾਜ ਮਿਲਖ ਖੁਸ਼ੀਆਂ ਘਣੀ, ਧਿਆਏ ਮੁਖ ਨਾ ਮੋੜੇ। ਢਾਡੀ ਦਰ ਪ੍ਰਭ ਮੰਗਣਾ, ਦਰ ਕਦੇ ਨਾ ਛੋੜੇ। ਨਾਨਕ ਮਨ ਤਨ ਚਾਉ ਏ, ਨਿਤ ਪ੍ਰਭ ਕੋ ਲੋੜੇ। ਅਗਲਾ ਇਸ ਤੋਂ ਹਵਾਲਾ ਗੁਰੂ ਅਮਰਦਾਸ ਜੀ ਮਹਾਰਾਜ ਦਾ ਮਹੱਲਾ ਤੀਜਾ ਪੌੜੀ, ਢਾਡੀ ਤਿਸਨੋ ਆਖੀਏ ਜੇ ਖਸਮੇ ਧਰੇ ਪਿਆਰ, ਦਰ ਖੜਾ ਸੇਵਾ ਕਰੇ ਗੁਰ ਸ਼ਬਦੀ ਵਿਚਾਰ। ਢਾਡੀ ਦਰ ਕਰ ਪਾਇਸੀ, ਸੱਚ ਰਖੈ ਉਰ ਧਾਰ। ਢਾਡੀ ਕਾ ਮਹਿਲ ਅਗਲਾ, ਹਰ ਕੈ ਨਾਏ ਪਿਆਰ। ਢਾਡੀ ਕੀ ਸੇਵਾ ਚਾਕਰੀ, ਹਰ ਜਪ ਹਰ ਨਿਸਤਾਰ। ਇਸੇ ਤਰ੍ਹਾਂ ਗੁਰਮਤਿ ਵਿੱਚ ਬਹੁਤ ਵੱਡਾ ਮਾਣ ਰੱਖਣ ਵਾਲੇ, ਜਿਨ੍ਹਾਂ ਦੀਆਂ ਵਾਰਾਂ ਨੂੰ ਗੁਰਬਾਣੀ ਦੀ ਕੁੰਜੀ ਆਖਿਆ ਗਿਆ ਹੈ, ਭਾਈ ਸਾਹਿਬ ਭਾਈ ਗੁਰਦਾਸ ਜੀ ਆਪਣੀ 36ਵੀਂ ਵਾਰ ਦੀ 21ਵੀਂ ਪੌੜੀ ਵਿੱਚ ਲਿਖਦੇ ਹਨ, ਹਉ ਅਪਰਾਧੀ ਗੁਨਹਿਗਾਰ, ਹਉ ਬੇਮੁਖ ਮੰਦਾ, ਚੋਰ ਜਾਰ ਜੁਆਰ ਹਉ ਪਰ ਘਰ ਜੋ ਹੰਦਾ। ਨਿੰਦਕ ਦੁਸ਼ਟ ਹਰਾਮਖੋਰ, ਠੱਗ ਦੇਸ ਠਗੰਦਾ, ਕਾਮ ਕ੍ਰੋਧ ਮਦ ਲੋਭ ਮੋਹ ਅਹੰਕਾਰ ਕਰੰਦਾ। ਵਿਸਵਾਸ ਘਾਤੀ ਅਕਿਰਤ ਘਣ, ਮੈਂ ਕੋ ਨਾ ਰਖੰਦਾ। ਸਿਮਰ ਮੁਰੀਦਾ ਢਾਡੀਆ, ਸਤਿਗੁਰ ਬਖਸ਼ੰਦਾ। ਉਪਰੋਕਤ ਪ੍ਰਮਾਣਾਂ ਤੋਂ ਇਹ ਸਪਸ਼ਟ ਹੋ ਗਿਆ ਕਿ ਛੇਵੇਂ ਪਾਤਸ਼ਾਹ ਜੀ ਤੋਂ ਪਹਿਲਾਂ ਵੀ ਗੁਰਮਤਿ ਵਿੱਚ ਢਾਡੀਆਂ ਦਾ ਜ਼ਿਕਰ ਹੈ। ਪਰ ਇਸ ਵਿਸ਼ੇ ਵਿੱਚ ਵੱਖਰੀ ਗੱਲ ਇਹ ਹੈ ਕਿ ਛੇਵੇਂ ਪਾਤਸ਼ਾਹ ਜੀ ਨੇ ਢਾਡੀਆਂ ਦੀ ਗਾਇਨ ਸ਼ੈਲੀ ਬਦਲ ਕੇ ਰੱਖ ਦਿੱਤੀ। ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਤੋਂ ਪਹਿਲਾਂ ਢਾਡੀ ਦੇ ਅਰਥ ਕੇਵਲ ਪਰਮਾਤਮਾ ਦੀ ਸਿਫਤ ਸਲਾਹ ਕਰਨ ਵਾਲਾ ਤੱਕ ਹੀ ਸੀਮਤ ਰਹੇ। ਢਾਡੀਆਂ ਦੀ ਬੀਰ ਰਸੀ ਵਾਰ ਦੀ ਪਰੰਪਰਾ ਛੇਵੇਂ ਪਾਤਸ਼ਾਹ ਜੀ ਦੇ ਸਮੇਂ ਹੋਂਦ ਵਿੱਚ ਆਈ, ਜੋ ਕਿ ਅੱਜ ਤੱਕ ਨਿਰੰਤਰ ਚੱਲ ਰਹੀ ਹੈ। ਜਦ ਅਸੀਂ ਜੋਸ਼ ਪੈਦਾ ਕਰਨ ਵਾਲੀ ਵਿਸ਼ੇਸ਼ ਬੀਰ ਰਸੀ ਵਾਰ ਦਾ ਜ਼ਿਕਰ ਕਰਦੇ ਹਾਂ ਤਾਂ ਸਾਡੀ ਸੋਚਣੀ ਇਸ ਦਾ ਪਿਛੋਕੜ ਲੱਭਣ ਲਈ ਤਾਂਘਦੀ ਹੈ। ਹਕੀਕਤ ਵਰਗਾ ਵਿਸ਼ਵਾਸ ਹੈ ਕਿ ਬੀਰ ਰਸੀ ਵਾਰ ਸਿੱਖੀ ਵਿੱਚ ਰਾਜਪੂਤਾਨੇ ਤੋਂ ਆਈ। ਢਾਡੀ ਕਲਾ ਦੇ ਭੀਸ਼ਮ ਪਿਤਾਮਾ ਸਵਰਗਵਾਸੀ ਗਿਆਨੀ ਸੋਹਣ ਸਿੰਘ ਜੀ ਸੀਤਲ ਅਨੁਸਾਰ ਰਾਜਪੂਤਾਂ ਵਿੱਚ ਵਰਤੇ ਜਾਂਦੇ ਸ਼ਬਦ ਘੜਕਾ ਤੋਂ ਭੱਟ ਸ਼ਬਦ ਹੋਂਦ ਵਿੱਚ ਆਇਆ, ਜੋ ਜੈਸਲਮੇਰ ਵਿੱਚ ਹੀ ਹੁੰਦਾ ਹੋਇਆ ਜਦੋਂ ਪੰਜਾਬ ਪਹੁੰਚਿਆ ਤਾਂ ਢਾਡੀ ਸ਼ਬਦ ਵਿੱਚ ਤਬਦੀਲ ਹੋ ਗਿਆ। ਇਸ ਬੀਰ ਰਸ ਨੂੰ ਹੋਰ ਸਪਸ਼ਟ ਕਰਨ ਲਈ ਇੱਕ ਛੋਟਾ ਜਿਹਾ ਪ੍ਰਮਾਣ ਪੇਸ਼ ਹੈ। ਜਦੋਂ ਮਾਲਕ ਬਣਨ ਦੀ ਰੁਚੀ ਦੀ ਪ੍ਰਧਾਨਤਾ ਪੈਦਾ ਹੋਣ ਲੱਗੀ ਤਾਂ ਦੋ ਧੜਿਆਂ ਵਿੱਚ ਮਾਲਕੀ ਹਾਸਲ ਕਰਨ ਲਈ ਲੜਾਈ ਵੀ ਹੋਣੀ ਹੀ ਸੀ। ਇਸ ਲਈ ਜਿੱਤ ਨੂੰ ਹੋਰ ਜਿੱਤਾਂ ਵਿੱਚ ਬਦਲਣ ਲਈ ਅਤੇ ਹਾਰ ਨੂੰ ਜਿੱਤ ਵਿੱਚ ਤਬਦੀਲ ਕਰਨ ਲਈ ਜੋਸ਼ ਨੂੰ ਪੈਦਾ ਕਰਨਾ ਅਤੇ ਬਰਕਰਾਰ ਰੱਖਣਾ ਅਤੀ ਜ਼ਰੂਰੀ ਸੀ। ਬਸ ਇਸ ਜ਼ਰੂਰਤ ਨੇ ਹੀ ਢਾਡੀਆਂ ਦੀ ਲੋੜ ਨੂੰ ਕੌਮ ਅੱਗੇ ਪੇਸ਼ ਕਰ ਦਿੱਤਾ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜੀਵਨ ਕਾਲ ਉਹ ਸਮਾਂ ਸੀ ਜਦੋਂ ਸਿੱਖਾਂ ਵੱਲੋਂ ਲੜਾਈ ਕੇਵਲ ਵਿਚਾਰਾਂ ਨਾਲ ਹੀ ਨਹੀਂ, ਸਗੋਂ ਹਥਿਆਰਾਂ ਨਾਲ ਵੀ ਲੜੀ ਗਈ ਜਾਂ ਲੜਨੀ ਪਈ। ਇਸ ਲਈ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਸਿੱਖਾਂ ਵਿੱਚ ਬੀਰ ਰਸ ਪੈਦਾ ਕਰਨ ਲਈ ਤੇ ਬਰਕਰਾਰ ਰੱਖਣ ਵਾਸਤੇ ਢਾਡੀਆਂ ਨੂੰ ਸਿੱਖ ਸਟੇਜ ਤੇ ਇੱਕ ਵੱਖਰੇ ਰੂਪ ਵਿੱਚ ਲਿਆਂਦਾ। ਗੁਰਮਤਿ ਪਰੰਪਰਾ ਵਿੱਚ ਇਹ ਇੱਕ ਅਨੋਖਾ ਮੌਕਾ ਮੇਲ ਸੀ ਕਿ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਵੀ ਆਪਣੇ ਹੱਥਾਂ ਵਿੱਚ ਸ਼ਸਤਰ ਰੱਖਣ ਲੱਗੀ। ਘੋੜਸਵਾਰੀ, ਤੀਰ ਅੰਦਾਜ਼ੀ ਦੀ ਰੁਚੀ ਦੇ ਨਾਲ-ਨਾਲ ਸਿੱਖਾਂ ਅੰਦਰ ਜੋਸ਼ ਦੀ ਜਵਾਲਾ ਨੂੰ ਪ੍ਰਚੰਡ ਰੱਖਣ ਵਾਸਤੇ ਸਾਰੰਗੀ ਅਤੇ ਢੱਡ ਵੀ ਬੁੜਕ ਪਈ। ਢੱਡ ਸਾਰੰਗੀ ਨਾਲ ਨੱਥੇ ਅਤੇ ਅਬਦੁੱਲੇ ਨੇ ਵਾਰ ਇਸ ਤਰੀਕੇ ਨਾਲ ਗਾਈ ਕਿ ਕਾਇਰ ਵੀ ਲੜਨ ਵਾਸਤੇ ਹੌਸਲਾ ਧਾਰਨ ਲੱਗੇ। ਨੱਥੇ ਅਤੇ ਅਬਦੁੱਲੇ ਦੀ ਵਾਰ ਦਾ ਨਮੂਨਾ ਵੇਖੋ। ਸੱਚਾ ਤਖਤ ਸੁਹਾਇਓ ਸ੍ਰੀ ਗੁਰ ਪਾਇ ਕੈ, ਸ਼ਬ ਬਰਨੀ ਨ ਜਾਏ ਕਹੋ ਕਿਆ ਗਾਇ ਕੈ। ਰਵ ਸਸ ਭੈ ਮਲੀਨ ਸੋ ਦਰਸ ਦਿਖਾਏ ਕੈ, ਸ੍ਰੀ ਗੁਰੂ ਤਖਤ ਬਿਰਾਜੈ ਪ੍ਰਭੂ ਧਿਆਏ ਕੈ। ਮੀਰ ਅਬਦਲ ਔ ਨੱਥਾ ਜਸ ਕਹੈ ਬਣਾਏ ਕੈ। ਇਤਿਹਾਸਕਾਰ ਲਿਖਦੇ ਹਨ ਕਿ ਜਦੋਂ ਅਬਦੁੱਲਾ ਢਾਡੀ ਵਾਰ ਗਾਉਂਦਾ ਸੀ ਤਾਂ ਕਾਇਰ ਵੀ ਰਣ ਵਿੱਚ ਜੂਝਣ ਵਾਸਤੇ ਤਿਆਰ ਹੋ ਜਾਂਦੇ ਸੀ। ਯਥਾ: ਦੋ ਤਲਵਾਰੀਂ ਬੱਧੀਆਂ, ਇੱਕ ਮੀਰੀ ਦੀ, ਇੱਕ ਪੀਰ ਦੀ, ਇੱਕ ਅਜ਼ਮਤ ਦੀ, ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰ ਦੀ। ਹਿੰਮਤ ਬਾਹਾਂ ਕੋਟ ਗੜ੍ਹ, ਦਰਵਾਜ਼ਾ ਬਲਖ ਬਖੀਰ ਦੀ, ਨਾਲ ਸਿਪਾਹੀ ਨੀਲ ਨਲ, ਮਾਰ ਦੁਸ਼ਟਾਂ ਕਰੇ ਤਾਗੀਰ ਜੀ, ਪੱਗ ਤੇਰੀ ਕੀ ਜਹਾਂਗੀਰ ਦੀ।
ਇਸ ਵਾਰ ਵਿੱਚ ਅਬਦੁੱਲਾ ਅਤੇ ਨੱਥੇ ਨੇ ਜਿਸ ਢੰਗ ਨਾਲ ਛੇਵੇਂ ਪਾਤਸ਼ਾਹ ਦੀ ਸਿਫਤ ਕੀਤੀ ਹੈ, ਉਹ ਜ਼ਿਕਰਯੋਗ ਹੈ ਅਤੇ ਕਾਬਲੇ ਤਾਰੀਫ ਹੈ। ਸਤਿਗੁਰੂ ਦੀ ਸਿਫਤ ਕਰਦਾ ਹੋਇਆ ਢਾਡੀ ਅਬਦੁੱਲਾ ਆਖਦਾ ਹੈ ਕਿ ਸਤਿਗੁਰ ਜੀ, ਤੁਸੀਂ ਆਪਣੇ ਲੱਕ ਨਾਲ ਦੋ ਤਲਵਾਰਾਂ ਕੀ ਬੱਧੀਆਂ ਹਨ, ਇਉਂ ਜਾਪਦਾ ਹੈ ਜਿਵੇਂ ਤੁਸੀਂ ਦੋ ਜਹਾਨ ਹੀ ਆਪਣੇ ਅਧੀਨ ਕਰ ਲਏ ਹੋਣ। ਵਾਰ ਦੀ ਸਮਾਪਤੀ ਕਰਦੇ ਹੋਏ ਉਕਤ ਢਾਡੀ ਆਖਦੇ ਹਨ ਕਿ ਮਹਾਰਾਜ, ਤੁਹਾਡੇ ਤਾਜ ਵਾਲੀ ਕਲਗੀ, ਵਾਹ, ਕਿਆ ਕਮਾਲ ਹੈ। ਅਤੇ ਕਹਿੰਦੇ ਹਨ ਕਿ ਤਾਜ ਵਾਲੀ ਕਲਗੀ ਤਾਂ ਸਤਿਗੁਰੂ ਤੁਹਾਡੇ ਸੀਸ ਉੱਤੇ ਹੀ ਸੋਭਦੀ ਹੈ। ਭਾਵੇਂ ਜਹਾਂਗੀਰ ਦੇ ਸਿਰ ਤੇ ਵੀ ਤਾਜ ਤੇ ਕਲਗੀ ਹੈ, ਪਰ ਜਹਾਂਗੀਰ ਦਾ ਕਲਗੀ ਜੜਿਆ ਤਾਜ ਤਾਂ ਤੁਹਾਡੇ ਤਾਜ ਦੇ ਮੁਕਾਬਲੇ ਕੱਖ ਵੀ ਨਹੀਂ। ਜਥਾ ਪੱਗ ਤੇਰੀ ਕੀ ਜਹਾਂਗੀਰ ਦੀ। ਇਸ ਤੋਂ ਅੱਗੇ ਜੰਗਾਂ ਜੁੱਧਾਂ ਦਾ ਸਮਾਂ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜੀਵਨ ਕਾਲ ਹੈ। ਭਾਵੇਂ ਦਸਵੇਂ ਪਾਤਸ਼ਾਹ ਨੇ ਆਪਣੇ ਦਰਬਾਰ ਵਿੱਚ 52 ਕਵੀ ਰੱਖੇ, ਪਰ ਸਤਿਗੁਰੂ ਦਸਵੇਂ ਪਾਤਸ਼ਾਹ ਜੀ ਨੇ ਢਾਡੀਆਂ ਨੂੰ ਵੀ ਵਿਸ਼ੇਸ਼ ਤੌਰ ਤੇ ਨਿਵਾਜਿਆ। ਦਸਵੇਂ ਪਾਤਸ਼ਾਹ ਦੇ ਦਰਬਾਰ ਵਿੱਚ ਜਿਹੜੇ ਢਾਡੀਆਂ ਦਾ ਜ਼ਿਕਰ ਆਉਂਦਾ ਹੈ, ਉਹ ਹਨ ਮੀਰ ਮੁਸ਼ਕੀ ਅਤੇ ਮੀਰ ਸ਼ਬੀਲਾ। ਪ੍ਰਚਲਿਤ ਤੌਰ ਤੇ ਮੁਸ਼ਕੀ ਤੇ ਸ਼ਬੀਲਾ ਢਾਡੀ ਵਜੋਂ ਇਹਨਾਂ ਨੂੰ ਮਾਨਤਾ ਮਿਲੀ। ਇਹ ਵਾਰਾਂ ਗਾ ਕੇ ਸਿੱਖਾਂ ਅੰਦਰ ਜੋਸ਼ ਅਤੇ ਜਿੱਤ ਦੇ ਸੰਕਲਪ ਨੂੰ ਹੋਰ ਪਕੇਰਾ ਕਰਦੇ ਰਹੇ। ਪਰ ਇੱਕ ਵਕਤ ਆਇਆ ਜਦੋਂ ਸਿੱਖ ਧਰਮ ਦੀਆਂ ਬਹੁਤ ਕੀਮਤੀ ਚੀਜ਼ਾਂ ਦੇ ਨਾਲ-ਨਾਲ ਬਹੁਤ ਸਾਰਾ ਇਤਿਹਾਸਕ ਖਜ਼ਾਨਾ ਅਤੇ ਇਹਨਾਂ ਵਾਰਾਂ ਦਾ ਲਿਖਤੀ ਸਰੂਪ ਵੀ ਸਰਸਾ ਦੀ ਭੇਟ ਹੋ ਗਿਆ। ਇਹੀ ਕਾਰਨ ਹੈ ਕਿ ਛੇਵੇਂ ਪਾਤਸ਼ਾਹ ਜੀ ਅਤੇ ਦਸਵੇਂ ਪਾਤਸ਼ਾਹ ਜੀ ਦੇ ਜੀਵਨ ਕਾਲ ਵਿੱਚ ਗੁਰੂ ਕੇ ਢਾਡੀਆਂ ਵੱਲੋਂ ਗਾਈਆਂ ਵਾਰਾਂ ਦੀ ਗਾਇਨ ਸ਼ੈਲੀ ਸਾਡੇ ਕੋਲ ਹੂਬਹੂ ਨਹੀਂ ਪਹੁੰਚੀ। ਸਮੇਂ ਦੇ ਹਾਲਾਤਾਂ ਮੁਤਾਬਕ ਢਾਡੀ ਕਲਾ ਲਈ ਉਤਰਾਵਾਂ ਚੜ੍ਹਾਵਾਂ ਵਿੱਚੋਂ ਨਿਕਲ ਕੇ ਅੱਜ ਸਾਡੇ ਕੋਲ ਕਈ ਰੂਪਾਂ ਵਿੱਚ ਮੌਜੂਦ ਹੈ। ਅਸਲ ਵਿੱਚ ਗੁਰਦੁਆਰਾ ਸੁਧਾਰ ਲਹਿਰ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੰਗਠਿਤ ਹੋਣ ਤੋਂ ਬਾਅਦ ਢਾਡੀ ਕਲਾ ਉਚਾਨ ਵੱਲ ਜਾਂਦੀ ਨਜ਼ਰ ਆਉਂਦੀ ਹੈ। ਸਰਕਾਰੀ ਜ਼ਬਰ ਵਿਰੁੱਧ ਅਕਾਲੀ ਮੋਰਚਿਆਂ ਦੇ ਰੂਪ ਵਿੱਚ ਹੋਈ ਸਿੱਖ ਜੱਦੋ-ਜਹਿਦ ਦਾ ਜ਼ਿਕਰ ਢਾਡੀਆਂ ਨੇ ਬਾਖੂਬੀ ਕੀਤਾ ਹੈ। ਦੇਸ਼ ਦੀ ਆਜ਼ਾਦੀ ਤੋਂ ਬਾਅਦ ਬਹੁਤ ਸਾਰੇ ਢਾਡੀ ਅਕਾਲੀ ਮੋਰਚਿਆਂ ਸਮੇਤ ਪੰਜਾਬੀ ਸੂਬੇ ਦੇ ਮੋਰਚੇ, ਐਮਰਜੈਂਸੀ ਵਿਰੁੱਧ ਲੱਗੇ ਮੋਰਚੇ ਅਤੇ ਧਰਮਯੁੱਧ ਮੋਰਚੇ ਵਿੱਚ ਜੇਲ੍ਹਾਂ ਵਿੱਚ ਵੀ ਗਏ। ਅੱਜ ਕੱਲ੍ਹ ਕਿਉਂਕਿ ਮੀਡੀਏ ਦਾ ਯੁੱਗ ਹੈ, ਹਰ ਕੋਈ ਆਪਣਾ ਚੈਨਲ ਬਣਾ ਕੇ ਆਪਣੇ ਵਿਚਾਰਾਂ ਨੂੰ ਹੀ ਮੁੱਖ ਰੱਖ ਕੇ ਪ੍ਰਚਾਰ ਰਿਹਾ ਹੈ। ਇੱਕ ਗੱਲ ਜੋ ਪਿਛਲੇ 40 ਸਾਲਾਂ ਤੋਂ ਢਾਡੀ ਕਲਾ ਨੂੰ ਨਿਸ਼ਾਨਾ ਬਣਾ ਕੇ ਕਹੀ ਜਾ ਰਹੀ ਹੈ, ਉਹ ਗੱਲ ਆਪਾਂ ਇਸ ਲੇਖ ਦੇ ਮੁੱਢ ਵਿੱਚ ਵਿਚਾਰ ਆਏ ਹਾਂ ਕਿ ਅੱਜ ਕੱਲ੍ਹ ਦੇ ਢਾਡੀ ਜਥੇ ਢਾਡੀ ਰਾਗ ਨਹੀਂ ਗਾਉਂਦੇ।
ਕੀ ਹੈ ਇਹ ਢਾਡੀ ਰਾਗ? ਕੀ ਸੱਚਮੁੱਚ ਕੋਈ ਢਾਡੀ ਰਾਗ ਹੈ? ਜਦੋਂ ਰਾਗ ਦਾ ਜ਼ਿਕਰ ਚੱਲਦਾ ਹੈ ਤਾਂ ਇਸ ਦੇ ਸ਼ਬਦੀ ਅਰਥ ਇਹ ਹਨ ਕਿ ਜਿਸ ਨੂੰ ਸੁਣ ਕੇ ਚਿੱਤ ਵਿੱਚ ਪ੍ਰਸੰਨਤਾ ਅਤੇ ਗੁਰੂ ਪ੍ਰਤੀ ਪ੍ਰੀਤ ਉਤਪੰਨ ਹੋਵੇ। ਹਵਾਲਾ ਗੁਰਮਤਿ ਮਾਰਤੰਡ ਭਾਗ ਦੂਜਾ। ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਹੁਤੀ ਬਾਣੀ ਰਾਗਾਂ ਵਿੱਚ ਉਚਾਰਨ ਕੀਤੀ ਹੋਈ ਹੈ। ਗੁਰੂ ਸਾਹਿਬ ਆਪਣਾ ਸੰਦੇਸ਼ ਸ਼ਬਦ ਰਾਹੀਂ ਦਿੰਦੇ ਹਨ। ਰਾਗ ਤਾਂ ਉਸ ਸੰਦੇਸ਼ ਨੂੰ ਸੁਣਨ ਵਾਲਿਆਂ ਤੱਕ ਪਹੁੰਚਣ ਲਈ ਇੱਕ ਧੁਨੀ ਜਾਂ ਤਰਜ਼ ਹੈ। ਐਸਾ ਨਹੀਂ ਕਿ ਗੁਰਬਾਣੀ ਦਾ ਸੰਦੇਸ਼ ਕੇਵਲ ਰਾਗ ਰਾਹੀਂ ਹੀ ਦਿੱਤਾ ਗਿਆ ਹੈ। ਰਾਗ ਤੋਂ ਬਿਨਾਂ ਵੀ ਗੁਰਬਾਣੀ ਦਾ ਵਡਮੁੱਲਾ ਸੰਦੇਸ਼ ਸਾਡੇ ਕੋਲ ਮੌਜੂਦ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਬਾਣੀ ਜਪਜੀ ਸਾਹਿਬ ਕਿਸੇ ਵੀ ਰਾਗ ਵਿੱਚ ਸੰਕੇਤਕ ਨਹੀਂ ਕੀਤੀ ਗਈ। ਜਪਜੀ ਸਾਹਿਬ ਦੇ ਸ਼ਬਦਾਂ ਵਿੱਚ ਸੁਰ, ਲੈਅ, ਤਾਲ ਤੇ ਪੈਗਾਮ ਸਭ ਕੁਝ ਮੌਜੂਦ ਹੈ। ਜਪਜੀ ਸਾਹਿਬ ਦੇ ਸ਼ਬਦ ਨੂੰ ਗਾਉਣ ਦੇ ਲਈ ਗੁਰੂ ਕੇ ਕੀਰਤਨੀਏ ਆਪਣੀ ਮਰਜ਼ੀ ਨਾਲ ਰਾਗ ਜਾਂ ਧੁਨ ਦੀ ਚੋਣ ਕਰਕੇ ਸ਼ਬਦ ਨੂੰ ਗਾਇਨ ਕਰਦੇ ਹਨ। ਪਰ ਜਦੋਂ ਅਸੀਂ ਢਾਡੀ ਕਲਾ ਵੱਲ ਪਰਤਦੇ ਹਾਂ ਤਾਂ ਢਾਡੀ ਰਾਗ ਨਾ ਗਾਉਣ ਦਾ ਇਲਜ਼ਾਮ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੰਦਾ ਹੈ। ਫਿਰ ਢਾਡੀ ਜਥੇ ਆਪਣੀਆਂ ਕਵਿਤਾਵਾਂ ਕਿਸ ਰਾਗ ਵਿੱਚ ਗਾਉਣ? ਗੁਰਬਾਣੀ ਤਾਂ ਇਲਾਹੀ ਹੈ, ਜੋ ਕਿ ਗੁਰੂ ਸਾਹਿਬ ਨੇ ਉਚਾਰਨ ਕੀਤੀ ਹੈ, ਪਰ ਢਾਡੀ ਵਾਰਾਂ ਆਮ ਸਿੱਖ ਕਵੀਆਂ ਵੱਲੋਂ ਲਿਖੀਆਂ ਗਈਆਂ ਹਨ ਤੇ ਜਿਨ੍ਹਾਂ ਨੇ ਲਿਖੀਆਂ ਹਨ ਉਹਨਾਂ ਨੂੰ ਰਾਗ ਸੰਬੰਧੀ ਕੋਈ ਵੀ ਵਿਸ਼ੇਸ਼ ਜਾਣਕਾਰੀ ਨਹੀਂ ਹੈ। ਫਿਰ ਵਾਰਾਂ ਗਾਇਨ ਕਰਨ ਵਾਲੇ ਕੀ ਕਰਨ? ਜ਼ਿਕਰ ਇਹ ਵੀ ਹੁੰਦਾ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਜੋ ਵਾਰਾਂ ਹਨ, ਉਹਨਾਂ ਦੀਆਂ ਧੁਨੀਆਂ ਦਾ ਹਵਾਲਾ ਦੇ ਕੇ ਢਾਡੀਆਂ ਨੂੰ ਨਿੰਦਿਆ ਜਾਂਦਾ ਹੈ ਅਤੇ ਇਹ ਕਿਹਾ ਜਾਂਦਾ ਹੈ ਕਿ ਢਾਡੀ ਤਰਜ਼ਾਂ ਗਾਉਂਦੇ ਹਨ, ਇਹਨਾਂ ਨੇ ਢਾਡੀ ਰਾਗ ਛੱਡ ਦਿੱਤਾ ਹੈ। ਦਰਮਿਆਨੀ ਸੋਚ ਵਾਲੇ ਬੰਦੇ ਬਿਨਾਂ ਕਿਸੇ ਵਿਸ਼ੇਸ਼ ਜਾਣਕਾਰੀ ਦੇ ਇਸ ਗੱਲ ਨੂੰ ਖੂਬ ਪ੍ਰਚਾਰਦੇ ਹਨ। ਆਓ ਜਰਾ ਗੁਰਬਾਣੀ ਵਿੱਚ ਆਈਆਂ ਉਹਨਾਂ ਧੁਨੀਆਂ ਦਾ ਵਿਸਥਾਰ ਸਮਝਣ ਦਾ ਯਤਨ ਕਰੀਏ। ਸਿੱਖ ਧਰਮ ਦੇ ਅਨੂਪਮ ਗ੍ਰੰਥ ਮਹਾਨ ਕੋਸ਼ ਦੇ ਕਰਤਾ ਭਾਈ ਸਾਹਿਬ ਭਾਈ ਕਾਹਨ ਸਿੰਘ ਨਾਭਾ ਇਸ ਗ੍ਰੰਥ ਦੇ ਪੰਨਾ 669 ਤੇ ਇਹਨਾਂ ਧੁਨੀਆਂ ਬਾਬਤ ਲਿਖਦੇ ਹਨ। ਇਸ ਗ੍ਰੰਥ ਵਿੱਚ ਧੁਨੀ ਦੇ ਸ਼ਬਦੀ ਅਰਥ ਇਹ ਹਨ: ਆਵਾਜ਼ ਦੀ ਗੂੰਜ, ਗਾਉਣ ਦੀ ਧਾਰਨਾ ਜਾਂ ਗਾਉਣ ਦਾ ਢੰਗ। ਆਓ ਗੁਰਬਾਣੀ ਵਿੱਚ ਦਰਜ ਇਹਨਾਂ ਧੁਨੀਆਂ ਨੂੰ ਵਿਚਾਰੀਏ। ਪਹਿਲੀ ਜਿਹੜੀ ਧੁਨੀ ਹੈ, ਮਾਝ ਕੀ ਵਾਰ, ਮਲਕ ਮੁਰੀਦ ਤਥਾ ਚੰਦਰੜਾਂ ਸੋਹੀਆਂ ਕੀ ਧੁਨੀ। ਇਸ ਧੁਨੀ ਦਾ ਇਤਿਹਾਸਕ ਪੱਖ ਇਹ ਹੈ ਕਿ ਮਲਕ ਜਾਤੀ ਦਾ ਮੁਰੀਦ ਖਾਨ ਅਤੇ ਸੋਹੀ ਜਾਤੀ ਦਾ ਚੰਦਰਹੜਾ ਅਕਬਰ ਦੇ ਫੌਜੀ ਸਰਦਾਰ ਸਨ।
ਇੱਕ ਵਾਰ ਅਕਬਰ ਇੱਕ ਮੁਹਿੰਮ ਉੱਤੇ ਉਕਤ ਮੁਰੀਦ ਖਾਨ ਨੂੰ ਤੋਰਦਾ ਹੈ। ਜਿੱਤਣ ਤੋਂ ਬਾਅਦ ਮੁਰੀਦ ਖਾਨ ਉਸ ਇਲਾਕੇ ਵਿੱਚ ਸ਼ਾਂਤੀ ਕਰਨ ਵਾਸਤੇ ਕੁਝ ਸਮਾਂ ਉੱਥੇ ਠਹਿਰਦਾ ਹੈ, ਪਰ ਮੁਰੀਦ ਖਾਨ ਦਾ ਵਿਰੋਧੀ ਉਪਰੋਕਤ ਚੰਦਰਹੜਾ ਅਕਬਰ ਕੋਲ ਮੁਰੀਦ ਖਾਨ ਦੀ ਸ਼ਿਕਾਇਤ ਕਰਦਾ ਹੈ। ਇਹ ਦਰਸਾਉਂਦਾ ਹੈ ਕਿ ਮੁਰੀਦ ਖਾਨ ਬਾਗੀ ਹੋ ਗਿਆ ਤੇ ਇਸ ਇਲਾਕੇ ਦਾ ਆਜ਼ਾਦ ਬਾਦਸ਼ਾਹ ਬਣ ਬੈਠਾ ਹੈ। ਇਹ ਸੁਣ ਕੇ ਅਕਬਰ ਚੰਦਰਹੜਾ ਨੂੰ ਮੁਰੀਦ ਖਾਨ ਤੇ ਚੜ੍ਹਾਈ ਕਰਨ ਲਈ ਕਹਿੰਦਾ ਹੈ। ਚੰਦਰਹੜਾ ਮੁਰੀਦ ਖਾਨ ਤੇ ਚੜ੍ਹਾਈ ਕਰਦਾ ਹੈ। ਦੋਨੋਂ ਆਪਸੀ ਲੜਾਈ ਵਿੱਚ ਮਾਰੇ ਜਾਂਦੇ ਹਨ। ਇਹਨਾਂ ਦੋਵਾਂ ਯੋਧਿਆਂ ਦੀ ਵਾਰ ਸਮੇਂ ਦੇ ਢਾਡੀਆਂ ਨੇ ਗਾਇਨ ਕੀਤੀ। ਉਸ ਦਾ ਨਮੂਨਾ ਹੈ: ਕਾਬੁਲ ਵਿੱਚ ਮੁਰੀਦ ਖਾਨ ਫੜਿਆ ਬਰ ਜ਼ੋਰ, ਚੰਦਰਹੜਾ ਲੈ ਫੌਜ ਕੋ ਚੜ੍ਹਿਆ ਬੜ ਤੌਰ। ਹੁਣ ਇਸ ਨਾਲ ਮਿਲਾ ਕੇ ਉਪਰੋਕਤ ਮਾਝ ਕੀ ਵਾਰ ਇਸ ਅੱਠ ਤੁਕੀ ਪੌੜੀ ਰਚੀ: ਤੂੰ ਕਰਤਾ ਪੁਰਖ ਅਗੰਮ ਹੈ, ਆਪ ਸ੍ਰਿਸ਼ਟ ਉਪਾਤੀ। ਗਉੜੀ ਕੀ ਵਾਰ, ਮਹੱਲਾ ਪੰਜਵਾਂ, ਰਾਏ ਕਮਾਲ ਦੀ ਮੋਜਦੀ ਕੀ ਵਾਰ ਕੀ ਧੁਨੀ। ਇਸ ਦਾ ਵਿਸਥਾਰ ਕਰਦਿਆਂ ਭਾਈ ਕਾਹਨ ਸਿੰਘ ਜੀ ਨਾਭਾ ਨੇ ਲਿਖਿਆ ਹੈ ਕਿ ਬਾਰ ਦੇਸ਼ ਦੇ ਇਲਾਕੇ ਦੇ ਮਾਲਕ ਕਮਾਲੋਦੀਨ ਨੇ ਆਪਣੇ ਭਾਈ ਨੂੰ ਛਲ ਨਾਲ ਜ਼ਹਿਰ ਦੇ ਕੇ ਮਾਰ ਦਿੱਤਾ। ਮਰਨ ਵਾਲੇ ਦੀ ਪਤਨੀ ਆਪਣੇ ਨਾਬਾਲਗ ਪੁੱਤਰ ਮੁਅੱਜ਼ਦੀਨ ਨੂੰ ਨਾਲ ਲੈ ਕੇ ਆਪਣੇ ਪੇਕੇ ਘਰ ਰਹੀ। ਜਦੋਂ ਮੁਅੱਜ਼ਦੀਨ ਜਵਾਨ ਹੋਇਆ ਤਾਂ ਆਪਣੇ ਨਾਨਕਿਆਂ ਦੀ ਮਦਦ ਨਾਲ ਆਪਣੇ ਚਾਚੇ ਉਪਰੋਕਤ ਕਮਾਲੋਦੀਨ ਨੂੰ ਜੰਗ ਵਿੱਚ ਲੜ ਕੇ ਮਾਰ ਦਿੱਤਾ। ਸਮੇਂ ਦੇ ਢਾਡੀਆਂ ਨੇ ਇਸ ਦੀ ਵਾਰ ਹੇਠਾਂ ਲਿਖੇ ਵਜ਼ਨ ਵਿੱਚ ਰਚੀ: ਰਾਣਾ ਰਾਏ ਕਮਾਲ ਦੀ ਰਣ ਭਾਰਾ ਬਾਹੀ, ਮੌਜ ਦੀ ਤਲਵੰਡੀਓਂ ਚੜ੍ਹਿਆ ਸਬਾਹੀ। ਇਸ ਵਾਰ ਦੀ ਧੁਨੀ ਤੇ ਸਤਿਗੁਰੂ ਨੇ ਪੰਜ ਤੁਕੀ ਪੌੜੀ ਗਉੜੀ ਕੀ ਵਾਰ ਲਿਖੀ। ਦੇਖੋ, ਜੋ ਤੁਧ ਭਾਵੇ ਸੋ ਭਲਾ, ਸੱਚ ਤੇਰਾ ਭਾਣਾ।